ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਅੱਜ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬੇਨਤੀ ਕਰਦੇ ਹਾਂ ਜੋ ਵੀ ਭੈਣ ਭਰਾ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਿਹੜਾ ਜਲਦੀ ਮਿਲ ਸਕੇ। ਤੇ ਸਾਰੀ ਡਿਟੇਲ ਲੈ ਕੇ ਵੀਰ ਤੋਂ ਲੈ ਕੇ ਦਿੰਨੇ ਆ ਤੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਹੈ। ਵੀਡੀਓ ਨੂੰ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ।
ਮਿਹਰਾਂ ਬਾਬੇ ਨਾਨਕ ਦੀਆਂ ਰਹਿਮਤਾਂ।
ਹਾਂਜੀ, ਨਾਮ ਜੀ?
ਨਾਮ ਵੀਰ ਜੀ ਆਪਣਾ ਸਾਹਿਬ ਆ।
ਹਾਂਜੀ।
ਪਿੰਡ ਅਲਗੋਂ ਆ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
7879160007।
ਠੀਕ ਹੈ ਜੀ। ਬਾਈ ਸਾਹਿਬ ਸਿੰਘ, ਇਹ ਕਿੰਨਵਾਂ ਸੂਆ ਲਾਈਨ ਦੀ ਵਜ੍ਹਾ?
ਇਹ ਤੀਜਾ ਸੂਆ ਵੀਰ ਜੀ।
ਅੱਛਾ, ਕੋਈ ਚੰਗਾ ਰਿਕਾਰਡ ਦੱਸਦੇ ਆ।
ਹਾਂਜੀ। ਰਿਕਾਰਡ ਤਾਂ ਵੀਰ ਜੀ ਉਹਨਾਂ ਬੜਾ ਸਿਫਤਾਂ ਕੀਤੀਆਂ ਨੇ, ਪਰ ਜਿੰਨੀਆਂ ਸਿਫਤਾਂ ਕੀਤੀਆਂ ਚਾਹੀਦਾ ਵੀ ਹੈ ਇੰਨਾ।
ਅੱਛਾ ਜੀ।
ਉਹਨਾਂ ਕਿਹਾ 17 ਲੀਟਰ ਦੁੱਧ, ਮਤਲਬ ਦੁੱਧ ਪਾਊਗੀ ਇਹ, ਠੀਕ ਹੈ, ਪਰ ਗਰੰਟੀ ਵੱਲੋਂ ਤਾਂ ਉਹਨਾਂ ਪੂਰਾ ਮਾਨ ਦਿੱਤਾ ਹੈ, ਉਹਦੇ ਕਿ ਕਮੀ ਕਿਸੇ ਗੱਲ ਦੀ ਨਹੀਂ ਹੈ।
ਠੀਕ ਆ। ਬਾਕੀ ਆਪਦੀ ਕੋਈ ਸੋਚ ਸਮਝ ਕੇ ਲਵੇ।
ਤੇ ਵੀਰ ਜੀ ਮੱਝ ਨੂੰ ਤੁਸੀਂ ਵੀ ਨਿੱਤ ਵੀ ਇਹ ਕੰਮ 'ਚ ਪਏ ਜੇ, ਮੱਝ ਨੂੰ ਚਾਹੀਦਾ ਵੀ ਇੰਨਾ ਕਿ ਕਮੀ ਨਹੀਂ।
ਮੈਂ ਚੰਗੀ ਵੱਡੀ ਆ, ਬਾਡੀ ਬੰਤਰ ਦੀ ਚੰਗੀ ਵੱਡੀ ਆ, ਛੋਟੀ ਨਹੀਂ।
ਹਾਂਜੀ ਭਾਜੀ। ਬਸ ਨਾ ਇੱਕੋ ਇਹਦੇ ਜਿਹੜੀ ਕਮੀ ਆ, ਸਿਰ ਹੀ ਮਾੜਾ ਜਿਹਾ ਸਿੰਗ ਆ, ਹੋਰ ਬਾਕੀ ਮੱਝ ਦੇ ਕੋਈ ਸ਼ੱਕ ਨਹੀਂ ਹੈਗਾ।
ਨਹੀਂ, ਸਿੰਗ ਵੀ ਸੋਹਣਾ ਹੈ। ਲਓ ਭਾਈ ਸੱਜਣੋ, ਸੂਆ ਤੀਜਾ ਤੇ ਸਿੰਗ ਮੂੰਹ ਦੀ ਬੰਤਰ ਦੇਖ ਸਕਦੇ ਜੀ, ਤੇ ਥਣ ਚੱਡਾ ਬਿਲਕੁਲ ਸੋਹਣਾ ਤੇ ਸਾਫ ਸੁਥਰਾ।
ਆ ਪਰ ਗੋਲ ਆ।
ਠੀਕ ਹੈ ਜੀ। ਮਿਲਕ ਮੈਨ ਵੀ ਚੰਗੀ ਆ। ਖੁੱਲ ਗਿਆ ਵੀਰ ਜੀ। ਤੇ ਬਾਕੀ ਬੋਡੀ ਬੰਤਰ ਦੀ ਚੰਗੀ ਵੱਡੀ ਆ, ਕੋਈ ਛੋਟੀ ਨਹੀਂ ਆ। ਪਿੱਠ ਪੂੜਾ ਚੰਗਾ।
ਬੈਗ ਮਾਈ ਦੀ ਪਿੱਛਾ ਵੇਖੋ।
ਹਾਂ, ਥਣ ਚੱਡਾ ਚੰਗਾ। ਲਓ ਜੀ, ਐ ਕਾਲੀ ਘਣ ਵਰਗੀ ਹੈ ਜੀ। ਠੀਕ ਆ। ਬਾਕੀ ਅਡਰ ਕੁਆਲਿਟੀ ਤੇ ਚੰਗੀਆਂ, ਨਾੜਾਂ ਨੂੜਾਂ ਜਾਪਦੀਆਂ ਸੱਜਣੋ। ਠੀਕ ਹੈ ਜੀ। ਲਓ ਜੀ, ਲਓ ਜੀ, ਬਾਹਰ ਨੂੰ ਲੈ ਜਾਓ ਜੀ। ਲਓ ਸੱਜਣੋ, ਥਣ ਲੇਵੇ ਦੀ ਚੰਗੀ ਆ। ਲਓ ਜੀ, ਇਹਨੂੰ ਲੈ ਜਾਓ ਜੀ। ਲਓ ਸੱਜਣੋ, ਬਾਕੀ ਕੱਦ ਵਜਨ ਵੇਖੋ ਕਿੱਡਾ ਵੱਡਾ ਮੱਝ ਦਾ, ਪੂਰੀ ਵੱਡੀ ਆ, ਹੈਵੀ ਆ ਬੋਡੀ ਬਣਤਰ ਦੀ। ਨਹੀਂ, ਮੋੜ ਦੋ, ਉਹ ਤੇ ਬੰਦ ਹੋਈ। ਲਓ ਜੀ, ਤੇ ਬਾਈ ਜੀ, ਫਿਰ ਇਹਦੇ ਮੁੱਲ ਕੀ ਕਰਦੇ ਆਪਾਂ, ਕਿੰਨੇ ਦੇ ਦੇਣੀ ਆ?
ਮੁੱਲ ਤਾਂ ਵੀਰ ਜੀ, ਜੀ ਕਰਦਾ ਲੱਖ ਹੀ ਕਰ ਲਈਏ।
ਅੱਛਾ।
ਨਾ ਆਪਾਂ ਲੱਖ ਕਰਨਾ ਹੈ ਤੇ ਆਪਾਂ ਨਾ ਮਤਲਬ 97, 98, 95,000 ਦੀ ਮੱਝ ਹਾਂ ਨਾ।
ਦੇ ਦਾਂਗੇ।
ਕਰ ਦਿਆਂਗੇ।
ਲਓ ਸੱਜਣੋ, 95,000 ਰੁਪਈਏ ਦੀ ਇਹ ਮੱਝ ਜਿਹੜੀ ਕਹਿੰਦੇ ਦੇ ਦਾਂਗੇ। ਥਣ ਥੂਣ ਤਿੱਪਣ ਪੋਲੀ।
ਰੂੰ ਵਰਗੀ ਮੱਝ ਵੀਰ ਜੀ।
ਅੱਛਾ, ਲਓ ਭਾਈ ਸੱਜਣੋ, ਤੇ ਤਿੱਪਣ ਵੀ ਚੰਗੀ ਆ, ਅਡਰ ਕੁਆਲਿਟੀ ਵੀ ਚੰਗੀ ਆ, ਤੇ 95,000 ਦੀ ਕਹਿੰਦੇ ਆ, ਕੋਈ ਹੋ ਜਾਊਗੀ 1000 2000 ਛੋੜ?
ਕੋਈ ਕਰ ਦਿਆਂਗੇ ਵੀਰ ਜੀ।
93 ਦੀ ਦੇ ਦਈਏ?
ਹਾਂਜੀ।
93,000 ਦੀ।
ਚੱਲ ਕਰ ਦਈਏ।
ਲਓ ਸੱਜਣੋ, 93,000 ਦੀ ਜਿਹੜੀ ਇਹ ਮੱਝ ਮਿਲ ਜੂਗੀ ਤੇ ਪਿੰਡ ਅਲਗੋਂ ਕਲਾਂ ਪਹੁੰਚ ਕੇ ਲੁੱਟ ਲਓ ਮੇਲਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।